ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਆਪਣਾ ਤੁਸੀਂ ਜਿਹੜਾ ਬਲੌਗ ਸੀਗਾ ਨਾ ਇਹ ਕੋਲਡ ਡਰਿੰਕ ਟੇਸਟ ਚੈਲੰਜ ਵਾਲਾ, ਉਹ ਸਾਰਿਆਂ ਨੇ ਬਹੁਤ ਵਧੀਆ, ਯਾਰ ਚੁੱਪ ਕਰੀ ਮਰ ਜਾ, ਹੈਲੋ, ਬਹੁਤ ਪਸੰਦ ਕੀਤਾ। ਤੇ ਆਪਣਾ ਨੈਕਸਟ ਡੇ ਦੀ ਗੇਮ ਆਪਾਂ ਲੈ ਕੇ ਆ ਗਏ ਆ, ਜਿਹਦੇ ਵਿੱਚ ਆਪਾਂ ਕਰਨਾ ਕੀ ਆ, ਤਿੰਨੇ ਬੱਚਿਆਂ ਨੂੰ ਟੇਪ ਰੋਲ ਦੇ ਨਾਲ ਆਪਾਂ ਪੈਕ ਕਰ ਦੇਣਾ ਆ। ਪੈਕ ਕਰਨ ਤੋਂ ਬਾਅਦ ਜਿਹੜਾ ਬੱਚਾ ਪਹਿਲਾਂ ਓਪਨ ਹੋ ਗਿਆ, ਫਸਟ, ਸੈਕੰਡ, ਥਰਡ, ਫਸਟ ਵਾਲੇ ਨੂੰ 300 ਰੁਪੀਸ ਦੇਣੇ ਆ, ਸੈਕੰਡ ਵਾਲੇ ਨੂੰ 200 ਤੇ ਥਰਡ ਵਾਲੇ ਨੂੰ ਦਿਲੋਂ ਪਿਆਰ ਆ। ਤੇ ਜਿਹੜਾ ਬੱਚਾ ਪਹਿਲਾਂ ਆਪਣੀ ਟੇਪ ਤੋਂ ਰਿਮੂਵ ਹੋ ਗਿਆ, ਉਹ ਵਿਨਰ ਹੋਊਗਾ। ਕਿੰਨਾ ਟਾਈਮ ਲਾਉਂਦੇ, ਸਾਰਾ ਕੁਝ ਤੁਹਾਨੂੰ ਵਲੌਗ 'ਚ ਦਿਖਾਉਂਦੇ ਆ। ਵਲੌਗ ਵਿੱਚ ਬੜੀ ਮਸਤੀ ਹੋਣੀ, ਬੜੇ ਹਾਸੇ ਠੱਠੇ ਹੋਣੇ ਆ। ਤੇ ਆਜੋ ਆਪਾਂ ਕਰਦੇ ਆ। ਪਹਿਲੇ ਘੁੱਲੂ ਦੀ ਪੈਕਿੰਗ ਸਟਾਰਟ ਕੀਤੀ ਸੀ।
ਮੈਨੂੰ ਤਾਂ ਪੈਕ ਵੀ ਕਰ ਦਿੱਤਾ ਇਹਨਾਂ ਨੇ।
ਤੇ ਬਾਕੀ ਕਿੰਨਾ ਆ ਲੈ ਫੜ ਕੈਮਰਾ, ਇਹਦੀ ਮੈਂ ਪੈਕਿੰਗ ਕਰਦਾ।
ਫੋਨ ਜੇਬ 'ਚ
ਪੈਕਿੰਗ।
ਪੈਕਿੰਗ ਸਟਾਰਟ ਹੋ ਗਈ ਆ।
ਓਏ ਆਈ ਬੜਾ
ਤੇ ਚਲੋ ਘੁੰਮੋ।
ਗਾਇਸ, ਬਾਤ ਬੜੀ ਹੈ।
ਭਾਈ ਬਾਹਰ ਵਧੀਆ।
ਓ ਵੈਰੀ ਗੁੱਡ।
ਓਏ ਮੈਨੂੰ ਚੱਕਰ
ਏਦਾਂ ਲੱਗਦਾ, ਏਦਾਂ ਲੱਗਦਾ ਜਿੱਦਾਂ ਕੋਈ ਬੜੂਮ ਕਰੀ ਜਾਂਦਿਆ।
ਮੈਨੂੰ ਤੇ ਚੱਕਰ ਆਉਣ ਲੱਗ ਪਏ ਗੋਲ ਗੋਲ, ਰੁਕ ਜਾਓ 2 ਮਿੰਟ।
ਉਹ ਰੁਕ ਜਾਓ।
ਚੱਲਣ ਦੇ, ਚੱਲਣ ਦੇ। ਤੇ
ਤੁਹਾਡੀ ਭਲੀ ਹੋਏ।
ਨਹੀਂ ਕਿਹਾ ਸੀ।
ਆਈਡੀਆ ਵੀ ਤੇਰਾ ਹੀ ਸੀ।
ਕਿੱਦਾਂ ਲੱਗ ਰਿਹਾ ਗੋਲ ਗੋਲ ਘੁੰਮ?
ਮੈਂ ਤਾਂ ਮਰ ਜਾਣਾ ਟੇਪ ਖਤਮ ਹੁੰਦੇ ਹੁੰਦੇ ਤੱਕ। ਉਹ ਤੁਹਾਡੀ।
ਇਹਦਾ ਮੂੰਹ ਵੀ ਬੰਦ ਕਰ ਦੇ। ਤੇ ਲਓ ਜੀ, ਇੱਕ ਬੰਦਾ ਪੈਕ ਹੋ ਗਿਆ।
ਨਹੀਂ, ਉਹ ਵੀ ਆਣ ਦਿਓ।
ਕੀ ਬਾ ਬਹੁਤ ਆ।
ਪਾਪਾ ਲੁੱਕ।
ਤੇ ਹੁਣ ਆਹ ਕਿੱਥੇ ਲਾਇਆ ਤੂੰ? ਕਿੰਨਾ ਸਹੀ ਬਣਦਾ ਪਿਆ।
Yes.
ਤੇ ਆ ਜਾ ਹਰਗੁਣ, ਤੇਰੀ ਵਾਰੀ।
ਉਂਗਲ ਅੰਗਲ ਨਹੀਂ ਆਣੀ ਚਾਹੀਦੀ ਮਤਲਬ ਇੱਧਰਲੇ ਬੰਨੇ।
ਨਹੀਂ ਨਹੀਂ, ਤੇਰੀ ਉਹ ਹੋ ਗਿਆ। ਤੇ ਕੈਮਰਾ ਫੜਦਾ ਤੂੰ, ਕੈਮਰਾ ਮੋਰੇ ਨਾ ਆ ਕੈਮਰੇ ਦੇ ਤੂੰ ਇਦਾਂ। ਚੱਲ ਇੱਧਰ ਕੈਮਰੇ ਨੂੰ ਮੰਮਾ ਨੂੰ ਫੜਾ ਦੇ, ਘੁੰਮ ਕੇ ਇੱਧਰ ਕੈਮਰਾ ਮੰਮਾ ਨੂੰ ਫੜਾ ਦੇ। ਇੱਧਰ ਨੂੰ ਆ, ਕੈਮਰਾ ਫੜ ਲਾ, ਘੁੰਮੀ ਜਾ ਹਰਗੁਣ।
ਗੋਲ ਗੋਲ ਘੁੰਮੀ ਜਾ।
ਥੋੜਾ ਜਿਹਾ ਕਰ ਦਿਓ।
ਪਾਪਾ ਤੋਂ ਮੈਂ ਘੁੰਮਦੀ ਗੋਲ ਗੋਲ ਚੱਕਰ ਹੋਇਆ ਨੀ।
ਤੇਰੇ ਹਿਸਾਬ ਨਾਲ ਮੈਂ ਤਾਂ ਖੁੱਲ ਜਾ।
ਓਏ ਬਸ ਕਰੋ, ਛੋਟਾ ਤੂੰ ਵੈਸੇ ਨਹੀਂ ਲੱਗਦਾ।
ਲਓ ਜੀ, ਆਪਣੀ ਦੂਜੀ ਪੈਕਿੰਗ ਇੱਧਰ, ਇੱਥੇ ਸਾਹਮਣੇ ਖਲੋਈ ਜਾਓ, ਸਾਹਮਣੇ, ਇੱਥੇ ਸਾਹਮਣੇ। ਤੇ ਆ ਲੈ ਜਿਹਨੇ ਤੇਰੀ ਵਾਰੀ, ਜਲਦੀ ਆ, ਜਲਦੀ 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 ਜਲਦੀ।
ਵੀ ਮੇਰੀ ਗੱਲ ਸੁਣੋ ਸਾਰੇ ਜਾਣੇ, ਇੱਥੇ ਟੇਪ ਦੁਗਣੀ ਲੱਗਣੀ ਆ, ਇਹ ਬੰਦੇ ਚਾਰ
ਇੱਧਰ ਆ।
ਕੀ ਹੋਇਆ? ਨਹੀਂ ਕਰਨਾ।
ਨਹੀਂ ਹੱਸਣਾ, ਹੱਸਣਾ ਨਹੀਂ, ਹੱਸਣਾ ਨਹੀਂ। ਹਰਗੁਣ ਇੱਧਰ ਆ, ਇਹ ਹੁਣੇ ਨਹੀਂ ਹਰਗੁਣ, ਇਹ ਚੀਟਿੰਗ ਆ।
ਇਹ ਸਾਡਾ ਬੰਦਾ।
ਇੱਧਰ ਆ ਜਾ, ਇੱਧਰ ਆ ਜਾ।
ਚੀਟਿੰਗ।
ਇਹ ਆਪਾਂ ਤੈਨੂੰ ਨੈਕਸਟ ਵਲੌਗ 'ਚ ਲੈਣਾ।
ਹਜੇ ਨਹੀਂ, ਹਜੇ ਨਹੀਂ।
ਮੈਂ ਘੁੰਮੀ ਜਾ ਨਾ, ਘੁੰਮੀ ਜਾ।
ਤੜੇ ਨਾ, ਹਜੇ ਨਹੀਂ, ਰੁੱਕ ਕੇ, ਹਜੇ ਟਾਈਮ ਸ਼ੁਰੂ ਹੋਣਾ।
ਹੱਥ ਥੱਲੇ ਕਰ, ਹੱਥ ਥੱਲੇ ਕਰਨ, ਗੁੱਤ ਫੜ ਲਈ ਆ। ਹੱਥ ਥੱਲੇ ਰੱਖ,
ਕੋਈ ਇੱਕ ਗੱਲ ਵਾ, ਏਦਾਂ ਬੰਦਾ ਬਹਿ ਵੀ ਨਹੀਂ ਸਕਦਾ।
ਹੱਥ ਸਿੱਧੇ ਰੱਖ।
ਮੈਂ ਮਾਰਿਆ ਢਿੱਡ ਤੇ ਯਾਰ। ਉਹਦੀ ਗੁੱਤ ਵੀ ਵਿੱਚ ਹੀ।
ਨਹੀਂ ਨਹੀਂ, ਗੁੱਤ ਕੱਢਦੀ ਬਾਹਰ ਨਹੀਂ। ਇਹ ਹੁਣੇ ਚੱਕਰ ਆਉਣ ਲੱਗ ਪਿਆ। ਹਰਗੁਣ ਉੱਧਰ ਖਲੋਇਆ। ਚੀਟਰ, ਚੀਟਰ, ਆਪਾਂ ਚੀਟਰ ਚੀਟਰ ਬੋਲਣਾ, ਤੁਸੀਂ ਲੋਕਾਂ ਨੂੰ ਚੀਟਰ ਕਹਿਣਾ ਫੇ। ਘੁੰਮੀ ਜਾ, ਘੁੰਮੀ ਜਾ, ਬਸ ਠੀਕ ਆ। ਉਹ ਤੇ ਖਲੋਵੋ, ਇੱਥੇ ਖਲੋਵੋ।
ਇੱਧਰ ਟੇਪ ਘੱਟ ਲੱਗੀ ਯਾਰ,
ਨਹੀਂ ਨਹੀਂ, ਟੇਪ ਪੂਰੀ ਲੱਗੀ ਆ, ਫੜਾ ਦੇ।
ਮੇਰੇ ਤੇ ਜ਼ਿਆਦਾ ਲੱਗੀ ਦੋਸਤੋ।
ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਾਡੇ ਤਿੰਨ ਬੰਦੇ ਹੋ ਗਏ ਆ ਰੈਡੀ। ਤੇ 2 ਮਿੰਟ ਜੀ, ਹਜੇ ਰੁਕ ਜਾ, ਹਜੇ ਰੁਕ ਜਾ। ਸਟਾਰਟ ਆ ਹੁਣ ਵੀ ਨਿਆਣਿਓ। ਕਿੱਦਾਂ ਹਜੇ ਰੁਕ? ਗੀਨਾ ਆ ਗਈ, ਚੀਟਿੰਗ ਆ।
ਦੁਬਾਰਾ ਇਹਦੀ ਨਵੀਂ ਟੇਪ ਬੰਨੋ।
ਇਹਦੀ ਟੇਪ ਦੁਬਾਰਾ ਕਰਦੇ ਆ, ਫੜਾ ਤੇ। ਨਾ ਨਾ, ਹੋਣੀ ਆ ਉੱਥੋਂ। ਹੱਥਾਂ ਨੂੰ ਢਿੱਲੀ ਆ ਤੂੰ, ਹੱਥਾਂ ਨੂੰ ਢਿੱਲੀ ਆ। ਇੱਧਰ ਆ, ਤੂੰ ਵੀ ਉੱਧਰ ਚੱਲ ਜਾ, ਉੱਧਰ ਚੱਲ, ਫੜ।
ਹੱਥਾਂ ਮੇਰੇ ਹੱਥ ਦੇਖਦੇ ਐ ਨਹੀਂ ਹੁੰਦੇ।
ਮੈਂ ਚੀਟਰ ਜਿਹੜੇ ਮੈਂ ਚੰਗੀ ਤਰ੍ਹਾਂ ਲਪੇਟਣੇ ਫਿਰ।
ਇਹਨਾਂ ਦੇ ਹੱਥ ਜ਼ਿਆਦਾ ਲਪੇਟੋ, ਮੇਰੇ ਹੱਥ ਵੇਖੋ, ਆਹ ਵੇਖੋ, ਹੱਥ ਬਾਹਰ ਨਿਕਲਦੇ।
ਉਹ ਨਿਆਣਾ।
ਨਿਆਣੇ ਨਿਆਣੇ ਕੋਈ ਨਹੀਂ, ਗੇਮ 'ਚ ਗੇਮ ਆ।
ਫਿਰ ਕੀ ਬੂਏ, ਇਹਦੇ ਚ ਕੀ ਕੋਈ ਕੰਡੇ ਥੋੜੇ ਲੱਗੇ ਆ।
ਇਹਨੂੰ ਕਰ ਦੋ ਨਾ, ਉਹਦੇ ਵਿੱਚ ਹੀ ਆ, ਉਹਦੇ ਟੈਟ ਆ, ਦੇਖ ਉਧਰ।
ਐਵੇਂ ਟੈਟ।
ਇਹ
ਟੈਟ ਆ।
ਨਹੀਂ, ਟੈਟ ਨਹੀਂ ਹੁੰਦਾ ਵਾ।
ਟੈ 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 ਚੀਟਰ ਆ, ਚੀਟਰ ਜਿਹੜੀ ਆ, ਚੀਟਰ ਆ।
ਬਸ ਬਸ ਕਰੋ, ਬਸ ਕਰੋ।
ਦੋਨੇ ਚੱਲ ਕੇ ਹੱਥ।
ਲਾਣਾ ਨੀਗਾ, ਲਾਣਾ ਨੀਗਾ। ਹੱਥ ਥੱਲੇ ਕਿੰਨੇ ਆ?
ਬਸ ਕਰੋ।
ਚੱਲ ਆ ਜਾ।
ਆਓ ਤੂੰ ਇੱਧਰ ਆ। ਹੱਥ ਥੱਲੇ ਨਹੀਂ ਰੱਖਣੇ। ਘੁੰਮ
ਇਹ ਕਿੱਧਰ ਨਹੀਂ ਚੈਲੰਜ ਆ।
ਉਹ ਬਸ।
ਘੁੰਮ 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 ਘੁੰਮ।
ਘੁੰਮ ਘੁੰਮ।
ਰੁਕ ਜਾ।
ਥੋੜੀ ਜਿਹੀ ਮੂੰਹ ਤੇ ਵੀ ਚਿਪੀ ਗੱਲ ਬਹੁਤ ਬੋਲਦਾ।
ਚਲੋ ਉੱਥੇ ਖਲੋਵਾ। ਗੀਨਾ ਫੇਰ ਤੂੰ ਗੰਦੇ ਕੰਮ ਨਹੀਂ ਕਰਨੇ ਹੈਗੇ।
ਮੈਂ ਕੀ ਕੀਤਾ?
ਤੇ ਚਲੋ ਉੱਥੇ ਖਲੋਵੋ। ਲਓ ਜੀ, ਹੁਣ ਆਪਾਂ ਲੱਗੇ ਆਪਣਾ ਬਲੌਗ ਸਟਾਰਟ ਕਰਨ। ਮੈਂ 3 ਗਿਣਨੇ, 3 ਗਿਣਨ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ, ਜੋ ਤੁਹਾਡੇ ਹੱਥ 'ਚ ਆਉਂਦਾ, ਜੋ ਤੁਸੀਂ ਕਰਨਾ ਇੱਥੇ ਇੱਥੇ ਤੇ ਆਪਣਾ ਰਗੜਾ ਸਟਾਰਟ ਕਰਨਾ। ਇਹ 1 2 3 ਸਟਾਰਟ। ਕੈਮਰੇ ਅੱਗੇ ਰਹਿਣਾ, ਬਾਹਰ ਨਹੀਂ ਜਾਣਾ। ਉਹਨੂੰ ਖੜਾ ਕਰ, ਖੜਾ ਕਰ ਇਹਨੂੰ।
ਇੱਧਰ
ਇੱਕ ਇੱਕ ਡਿੱਗ ਗਿਆ, ਇੱਕ ਡਿੱਗ ਗਿਆ। ਖੜਾ ਕਰ ਦੇ ਮਨਪ੍ਰੀਤ, ਇਹਨੂੰ ਖੜਾ ਕਰ ਦੇ।
ਖੜਾ ਵੀ ਨਹੀਂ ਹੋਣਾ।
ਉਹ ਇੱਧਰ ਗੀਨਾ ਹੋ ਚੱਲੀ ਫਸਟ। ਗੀਨਾ ਲੱਗੀ ਆ ਕਰਨ ਕੰਮ।
ਮੈਂ ਹੱਸੀ ਆ, ਮੈਂ ਤਾਂ ਦੇਖਿਆ ਹੀ ਨਹੀਂ।
ਗੀਨਾ ਨੇ ਕਰਤਾ ਕੰਮ ਸ਼ੁਰੂ। ਤੇ ਬਾਕੀ ਨਾ ਨਾ, ਜਿੱਦਾਂ ਮਰਜ਼ੀ ਕਰੋ।
ਅਰੇ ਹੋਈਏ ਭੂਆ ਜੀ।
ਇੱਧਰ ਮਨਪ੍ਰੀਤ, ਤੂੰ ਪਿੱਛੇ ਹੋ ਜਾ। ਮਨਪ੍ਰੀਤ, ਪਿੱਛੇ ਕੈਮਰੇ ਮੂਹਰੇ ਨਾ। ਘੁੱਲੂ ਕੰਧ ਨਾਲ ਬਾਹਰ ਨਹੀਂ ਜਾਣਾ, ਇੱਥੇ ਹੀ ਕਰਨਾ ਜੋ ਕਰਨਾ। ਸਾਰੀ ਟੇਪ ਸਰੀਰ ਨਾਲੋਂ ਅਲੱਗ ਹੋਣੀ ਚਾਹੀਦੀ ਆ। ਫੇਰ ਗੀਨਾ ਸਾਡੀ ਪਹਿਲੀ ਵਿਨਰ ਸੀਗੀ, ਜਿਹੜੇ ਕੱਲ ਆਪਾਂ ਬਣਾਈ ਸੀਗੀ ਉਹਦੇ ਵਿੱਚ।
ਉਹ ਤੇ ਚਾਰ।
ਜੋ ਇਹ ਚਾਰ ਤੇ ਟੁੱਟ ਜਾਣਾ ਹਰਗੁਣ।
ਮੇਰਾ ਚਾਰ
ਚਾਰ।
ਉਹ ਤੱਟੀ।
ਉਧਰ, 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 ਉਧਰ ਜਾਣਾ ਹੈ, ਇੱਧਰ ਨਹੀਂ, ਕੈਮਰੇ ਅੱਗੇ। ਚੀਟਰ ਇੱਧਰ। ਉਹ ਇਹ ਕੀ ਕਰਦੇ ਪਈ?
ਫੋਨ ਫੜਾਉਂਦੇ ਆ।
ਚੱਲ ਹਰਗੁਣ ਉਧਰ, ਇਹਦੇ ਨਾਲ ਕੁਛ ਨਹੀਂ ਹੋਣਾ, ਉੱਥੇ ਥੱਲੇ ਚੱਲ। ਇਹ ਹਰਗੁਣ ਸਾਡਾ, ਹਰਗੁਣ ਡਿੱਗਦਾ ਹੀ ਫਿਰਦਾ।
ਬਾਥਰੂਮ ਨਹੀਂ ਚੱਕਣਾ ਕਿਸੇ ਦੇ।
ਹਰਗੁਣ ਡਿੱਗਦਾ ਫਿਰਦਾ। ਲਓ ਜੀ। ਆਪ ਹੀ, ਆਪੇ ਹੀ ਭਾਜੀ, ਆਪੇ ਹੀ। ਥੋੜਾ ਅੱਗੇ ਨੂੰ ਆਇਆ ਕਿ ਨਾ, ਇੱਧਰ ਨੂੰ ਆ ਜਾ।
ਮੇਰੇ ਤਾਂ
ਕੈਮਰੇ ਅੱਗੇ, ਕੈਮਰੇ ਅੱਗੇ, ਕੈਮਰੇ ਅੱਗੇ ਚੱਲ ਗਈ ਨਾ ਇੱਧਰ। ਖੜਾ ਨਹੀਂ ਕਰਨਾ, ਆਪੇ ਹੀ ਖੜਾ ਹੋਊਗਾ। ਇਹੀ ਤੇ ਮੂਵਮੈਂਟ ਦੇਖਣ ਵਾਲੇ ਆ। ਤੇ ਕਰਦੇ ਪਿੱਛੋਂ ਨਹੀਂ ਆਣਗੇ। ਰੁਕ ਜਾ, ਇੱਧਰ ਅੱਗੇ ਲੈ ਆ, ਕਰਦੇ, ਕਰਦੇ ਖੜਾ। ਚੱਲ ਇੱਧਰ ਆ ਜਾ।
ਹੋ ਗਿਆ ਖੜਾ ਜੌਂਡੀਅਰ। ਮੇਰਾ ਤਰੀਕਾ ਹੈ ਸਹੀ ਆ।
ਸਾਹਮਣੇ, ਸਾਹਮਣੇ ਰਹਿਣਾ, ਸਾਹਮਣੇ।
ਬੂਆ ਪੱਟੀ ਦੀ ਪੱਟੀ।
ਗੀਨਾ, ਸੂਟ ਥੱਲੇ ਕਰ। ਆਹ ਕੁੱਲੂ ਕੰਧ ਨਾਲ ਲੱਗਾ, ਕੁੱਤਾ ਕੰਧ ਨਾਲ ਰਗੜਿਆ ਜਾ ਰਿਹਾ ਆ। ਇੱਧਰ ਡੋਗੀ ਜਿਹੜੇ ਆ ਕੰਧ ਨਾਲ ਰਗੜੇ ਜਾਂਦੇ ਪਏ ਆ। ਤੇ ਗੀਨਾ ਹੁਣੀ ਨੇ ਮੂੰਹ, ਇੱਧਰ ਬਿੱਲੀ ਸਾਡੀ ਨੇ ਮੂੰਹ ਨੇ ਕੰਮ ਚੱਕ ਤੇ ਆ। ਸੈਬੀ, ਤੂੰ ਕਿੱਦਾਂ ਹੈ? ਤੇਰਾ ਕਿੱਦਾਂ? ਉਧਰ ਹਰਗੁਣ ਨੇ ਲੱਗਦਾ ਟੱਟੀ ਵੀ ਨਿਕਲ ਗਈ ਵਿੱਚ ਹੀ। ਥੱਲੇ ਨੂੰ ਖਿੱਚ ਲੈ, ਥੱਲੇ ਨੂੰ ਚੱਲ ਜਾ, ਥੱਲੇ ਨੂੰ। ਹਾਂ, ਉਹ ਬਾਹਰ ਚਲ ਗਿਆ, ਉਹਨੂੰ ਸਾਹਮਣੇ ਆਉਣਾ, ਸਾਹਮਣੇ ਚੀਟਰ, ਸਾਹਮਣੇ ਅੰਦਰ ਹੀ, ਅੰਦਰ ਹੀ, ਬਾਹਰ ਤੇ ਜਾਣਾ ਹੀ ਨਹੀਂ। ਇੱਧਰ ਆ, ਕੈਮਰੇ ਦੇ ਅੱਗੇ ਹੀ। ਗੀਨਾ ਰਿਲੈਕਸ ਬੜੇ ਚਿਰ ਦੀ ਹੋ ਗਈ, ਪਰ ਉਹ ਕੋਈ ਟੇਪ ਲੱਥਦੀ ਨਹੀਂ ਪਈ, ਤਰੀਕਾ ਨਹੀਂ ਆ ਰਿਹਾ। ਥੱਲੇ ਨੂੰ ਚੱਲ, ਥੱਲੇ ਨੂੰ। ਉਹ ਤੇ ਚੱਲ।
ਟੱਟੀ ਦਾ ਨਿਕਲ ਜੇ।
ਇੱਧਰ ਮੁੰਡੇ ਜਿਹੜੇ ਆ, ਉਹ ਕੁੜੀ ਨੇ ਇੱਧਰ ਛਾ ਗਈ ਆ, ਟੇਪ ਖਿੱਚ ਲਈ ਆ ਸਾਰੀ।
ਮੇਰੇ ਤਾਂ ਵਾਲ ਪੱਟੇ ਜਾਂਦੇ।
ਤੇ ਜਿੱਦਾਂ ਮਰਜ਼ੀ ਪੂਰੀਆਂ ਬਾਹਾਂ ਦੀ ਪਾ ਲੈਂਦਾ। ਤੇਰਾ ਕਿਆ ਹੋਗਾ ਕਾਲੀਆ? ਉਹ ਫੇਰ ਡਿੱਗ ਗਿਆ ਥੱਲੇ। ਆ ਕੁੱਲੂ ਹਰ ਵਾਰੀ ਕਹਿੰਦਾ ਮੈਂ ਜਿੱਤਣਾ, ਇਹ ਤੇ ਨਿਆਣੇ ਆ, ਹਰ ਵਾਰੀ ਫਸ ਜਾਂਦਾ। ਕੁੱਲੂ, ਐਤਕੀ ਜਿੱਤੇਗਾ ਹਾਰੇਗਾ? ਫਸਟ ਪੋਜੀਸ਼ਨ ਤੇ ਆ ਚੱਲੀ ਆ। ਆ ਲਓ ਜੀ, ਫਸਟ ਪੋਜੀਸ਼ਨ, ਫਸਟ ਪੋਜੀਸ਼ਨ। ਮੰਮਾ ਨੇ ਨਹੀਂ ਖਿੱਚਣਾ, ਹੈਲਪ ਨਹੀਂ ਲੈਣੀ।
ਆ ਤਾਂ ਨੱਚੀ ਜਾ ਇੱਧਰ, ਇਹਨੇ ਗੱਭੇ ਨੱਚਣਾ ਦੇ ਗੱਭੇ ਗੱਭੇ।
ਇਹਦਾ ਏਦਾਂ ਸੀਗਾ, ਪਤਾ ਕੀ ਕਰਨਾ ਸੀਗਾ? ਤਿੰਨ ਟੇਪਾਂ ਲੈਣੇ, ਤਿੰਨਾਂ ਦੇ ਇੱਕ ਇੱਕ ਟੇਪ ਲਪੇਟ ਕੇ ਟੇਪ ਲਾ।
ਨਾ ਨਾ, ਇੱਕ ਨਹੀਂ, ਬਸ ਜਿੰਨੀ ਲੱਗਣੀ ਉਨੀ ਲੱਗਣੀ। ਹੁਣ ਉੱਥੇ ਹਰਗੁਣ ਤੇ ਛੋਟਾ ਜਿਹਾ ਹੈਗਾ। ਮਨਪ੍ਰੀਤ, ਤੂੰ ਸਾਈਡ ਤੇ ਹੋ ਜਾ।
ਮੰਮਾ ਨਹੀਂ।
ਨਹੀਂ, ਇਹ ਹੋ ਗਿਆ, ਡਿਸਕੁਆਲੀਫਾਈ ਹੋ ਗਿਆ ਮੈਚ ਜੀ ਤੇ ਹਰਗੁਣ ਹਾਰ ਗਿਆ ਆ।
ਆ ਠੀਕ ਹੈ।
ਹਰਗੁਣ
ਚੱਲ ਫੇ ਕਰ।
ਤੂੰ ਮੰਮਾ ਨੇ ਹੱਥ ਲਾਤਾ ਨਾ ਤੇਰੀ ਨੇ, ਹੁਣ ਰੋਣ ਲੱਗ ਪਿਆ ਹੁਣ।
ਇੱਥੋਂ ਖਿੱਚ।
ਹਾਏ ਮੰਮਾ, ਕਿਉਂ ਹੱਥ ਲਾਇਆ ਮੰਮਾ? ਹੱਥ ਲਾ ਮੰਮਾ। ਲਓ ਜੀ, ਹਰਗੁਣ ਲੱਗ ਪਿਆ ਰੋਣ। ਇੱਧਰ ਆ ਕੁੱਲੂ, ਇੱਧਰ ਕੁੱਲੂ, ਇੱਥੇ ਆ ਇੱਧਰ। ਹਾਏ, ਹਰਗੁਣ, ਹਰਗੁਣ ਫਾਸਟ, ਹਰਗੁਣ ਰੋਣ ਡਿਆ ਹੁਣ। ਆਏ ਹਾਏ ਹਰਗੁਣ, ਹਾਏ। ਤੂੰ ਊ ਕਰਨਾ ਤੇ ਨਾ ਆਇਆ ਕਰ ਬਲੌਗ ਦੇ ਵਿੱਚ। ਚੱਲ ਕੱਢੋ ਬਾਹਰ ਇਹਨੂੰ, ਡਿਸਕੁਆਲੀਫਾਈ। ਬਾਹਰ ਲੈ ਜਾ ਕਿ ਨਾ ਬਾਹਰ ਲੈ ਜਾ। ਸਾਡਾ ਬਲੌਗ ਇੱਥੇ ਖਤਮ ਕਰਨਾ ਪੈਣ ਡਿਆ ਹੁਣ ਇਸ ਬੰਦੇ ਕਰਕੇ। ਇਹਦੀ ਦੇਖ ਲਓ, ਰੋਣ ਲੱਗ ਪਿਆ ਆ। ਤੇ ਜਿਹੜਾ ਘੁੱਲੂ ਆ, ਉਹ ਹੁਣ ਉਹ ਵੀ ਹਾਰ ਗਿਆ। ਦੋ ਜਣੇ ਰਹਿ ਗਏ ਸੀਗੇ। ਹਰਗੁਣ ਡਿਸਕੁਆਲੀਫਾਈ ਹੋ ਗਿਆ ਆ ਤੇ ਗੁਰਲੀਨ ਜਿਹੜੀ ਫਸਟ ਵਿਨਰ ਆ ਇਸ ਦੀ ਬਲੌਗ ਦੀ। ਤੇ ਆਪਣਾ ਐਂਡਲਾ ਬਲੌਗ ਤੈਨੂੰ ਕਿੱਦਾਂ ਲੱਗਾ? ਤੂੰ ਅੱਜ ਲਾਸਟ ਐਂਡਲੇ ਬਲੌਗ 'ਚ ਸੀਗਾ ਹਰਗੁਣ। ਅੱਗੇ ਤੋਂ ਤੂੰ ਰੋਣ ਲੱਗ ਪਿਆ ਨਾ, ਫਿਰ ਤਾਂ ਕਰਕੇ ਤੈਨੂੰ ਬਲੌਗ 'ਚ ਨਹੀਂ ਲੈਣਾ ਕਰਨਾ। ਤੇ ਹੁਣ ਸਿਸਟਰ ਨੂੰ ਮਨਾਉਣਾ ਪੈਣ ਡਿਆ, ਬ੍ਰਦਰ ਨੂੰ। ਤੇ ਓ ਯਾਰ ਹੈਲੋ, ਇਹ ਤਾਂ ਮਜ਼ਾ ਹੀ ਨਹੀਂ ਆਇਆ ਬਲੌਗ ਦਾ, ਤੁਸੀਂ ਰੋਣ ਹੀ ਲੱਗ ਪਏ ਨਿਆਣੇ।
ਇਹ ਭਾਈ ਹੁਣ
ਆ ਹੁਣ ਇਹਨੂੰ ਫਿਰ ਅੱਗੇ ਤੋਂ ਬਲੌਗ 'ਚ ਨਾ ਨਾ ਲਿਆ ਕਰੋ, ਇਹਨੂੰ ਬਲੌਗ 'ਚ ਕੱਢ ਦਿਓ, ਬੱਚੇ ਨੂੰ ਨਾ ਕਰੋ ਐਡ, ਇਹਨੂੰ ਬਾਹਰ ਬਿਠਾਇਆ ਕਰੋ ਬਸ।
ਆ ਨਹੀਂ ਕਰ ਖੋਲੀ ਨਾ ਆ ਦੇ ਕਰਨੇ ਆ ਪਿੱਛੇ ਨੂੰ ਏਦਾਂ ਖਿੱਚ ਕੇ ਏਦਾਂ ਕਰ। ਮੰਮਾ ਇਹ ਲਾਇਓ ਮਾੜਾ ਜਿਹਾ ਥੱਲੇ।
ਤੇਰਾ ਰਗੜਾਈ।
ਲਓ ਜੀ, ਆ ਜਿਹੜੇ ਲੂਜ਼ਰ ਆ, ਹਾਰ ਗਏ ਆ ਨਾ, ਆਓ ਹੁਣ ਦੇਖੋ ਕਿੱਦਾਂ ਕਿੱਦਾਂ ਆਪਣੀ ਟੇਪ ਲਾਉਣ ਡੇ, ਛੁਟਕਾਰਾ ਪਾਉਣ ਡੇ ਆ ਟੇਪ ਤੋਂ। ਹੁਣ ਇਹਦੀ ਹੈਲਪ ਕਰਨੀ ਪੈਣੀ ਆ।
ਨਹੀਂ ਭਾਜੀ, ਮੇਰੀ ਹੈਲਪ ਆ ਚੱਕੋ, ਆ ਚੱਕੋ।
ਕਰਦ ਕਿੱਥੇ ਆ?
ਲੋੜ ਹੀ ਨਹੀਂ।
ਟੇਪ ਲਾਈਆਂ ਸੀਗੀਆਂ, ਉਹਦੇ ਵਿੱਚ ਜਿਹੜਾ ਵਿਨਰ ਆ ਆਪਣਾ ਅੱਜ ਦਾ, ਤਿੰਨ ਬੰਦੇ ਸੀਗੇ, ਇੱਕ ਹੋ ਗਿਆ ਕੁਆਲੀਫਾਈ, ਡਿਸਕੁਆਲੀਫਾਈ, ਤੇ ਜਿਹੜਾ ਵਿਨਰ ਆ ਉਹਦੇ ਵਿੱਚ ਉਹ ਆਪਣਾ ਹੈਗੀ ਆ ਅੱਜ ਫਿਰ ਕੁੜੀ ਆ ਜੀ, ਗਰਲ। ਗੁਰਲੀਨ ਨੇ ਬਹੁਤ ਹੀ ਘੱਟ ਟਾਈਮ 'ਚ ਵਿਨ ਕੀਤਾ ਤੇ ਬਹੁਤ ਹੀ ਜ਼ਿਆਦਾ ਟਾਈਮ ਲੈ ਲਿਆ ਇਹਨੇ। ਤੇ ਹੁਣ ਆਪਾਂ ਤੁਹਾਨੂੰ ਅੱਗੇ ਇਦਾਂ ਦੀ ਗੇਮਿੰਗ ਵਲੌਗ ਬਣਾਉਂਦੇ ਰਾਂਗੇ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਕਰ ਲਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਵਧੀਆ ਵਧੀਆ ਵਲੌਗ ਔਨ the ਵੇ ਆ। ਧੰਨਵਾਦ।
ਮੇਰੇ ਤੇ ਕੱਪੜੇ।